ਥਾਪੀ ਮਾਰਕੇ ਕਹਿੰਦਾ, ਚੈਲੰਜ ਆ ਮੇਰਾ, ਜੇ ਸੀਟ ਕੱਢ ਜਵੇ ਤਾਂ ਨਰੇਸ਼ ਕਟਾਰੀਆ ਜਿੱਤ ਕੇ ਆਊਗਾ ਇੱਥੇ ਹੀ ਤੁਹਾਡੇ ਸਾਹਮਣੇ। ਵਾਹਿਗੁਰੂ ਦੀ ਕਿਰਪਾ ਚਾਹੀਦੀ ਆ, ਇੰਨਾ ਕੰਮ ਕਰੂੰਗਾ, ਜੇ ਘਰੇ ਬੈਠਾ ਨਾ ਜਿੱਤਾਂ ਤਾਂ ਕਹਿ ਦਿਆ ਜੇ, ਇੰਨੇ ਕੁ ਕੰਮ ਸੋਚੀ ਬੈਠਾ।
ਕੁਲਬੀਰ ਜੀਰਾ ਜੀ ਨੇ ਲਾਈਵ ਹੋ ਕੇ ਕਿਹਾ ਸੀ ਕਿ 29 ਕਰੋੜ ਰੁਪਈਆ ਜਿਹੜਾ ਵਾ ਉਹ ਸਰਪੰਚੀ ਤੋਂ ਕਟਾਰੀਏ ਪਰਿਵਾਰ ਨੇ ਕਮਾ ਲਿਆ ਵਾ, ਸਰਪੰਚਾਂ ਤੋਂ 29 ਕਰੋੜ ਰੁਪਈਆ ਲਿਆ। ਮੇਰੇ ਕੋਲ ਔਨ ਰਿਕਾਰਡ ਉਹ ਕਹਿੰਦੇ ਵੀ ਪਿਆ ਆ, 29 ਕਰੋੜ ਰੁਪਈਆ ਸਰਪੰਚੀ ਚੋਂ ਕਮਾ ਗਿਆ। ਸਹੀ ਸਹੀ ਦੱਸਿਓ, ਕੀ ਇਹ ਚੱਕਰ ਆ?
ਦੇ ਇਹੀ ਗੱਲ ਕਹਿਣੀ ਆ ਵੀ ਜੇ ਤਾਂ ਮੈਂ ਚੰਗੇ ਕੰਮ ਕੀਤੇ ਆ ਤੇ ਵੋਟਾਂ ਪਾ ਦਿਓ, ਨਹੀਂ ਤਾਂ ਬੇਸ਼ੱਕ ਨਾ ਪਾਇਆ ਜੇ। ਮੈਨੂੰ ਪਤਾ ਨਾ, ਮੈਂ ਤਿੰਨਾਂ ਜਿਹੜੇ ਸਾਲ ਰਹਿ ਗਏ, 2, 2.25 ਸਾਲ, 2.5 ਸਾਲ, ਮੈਂ ਇੰਨੇ ਕੁ ਕੰਮ ਕਰਨੇ ਆ, ਮੈਂ ਕਹਿੰਦਾ ਇਲਾਕੇ ਨੇ ਸੋਚਿਆ ਹੀ ਨਹੀਂ ਹੋਣਾ। ਠੀਕ ਆ, ਮੈਨੂੰ ਪਤਾ ਵਾ ਲੋਕਾਂ ਨੇ ਕਹਿਣਾ ਵੀ ਅਜੇ ਤਾਂ ਆਹ ਤਾਂ ਨਹੀਂ ਤੁਸੀਂ ਪੂਰਾ ਕੀਤਾ। ਸਾਰਾ ਕੁਝ ਪੂਰਾ ਕਰਾਂਗੇ। 1000 ਰੁਪਏ ਗਰੰਟੀ ਜਿਹੜੀ ਦਿੱਤੀ, ਉਹ ਵੀ ਸ਼ੁਰੂ ਕਰਾਵਾਂਗੇ। ਜਿਹੜੇ ਆ ਪਿੰਡ ਪਿੰਡ ਦੇ ਪਾਰਕ ਬਣਾ ਕੇ ਦਿਖਾਵਾਂਗੇ। ਛੱਪੜ ਜਿਹੜੇ ਆ ਉਹ ਐ ਟੋਪੋ ਟੋਪ ਹੋਣਗੇ, ਲੋਕੀ ਸੈਰ ਵੀ ਕਰਨਗੇ ਤੇ ਯਾਦ ਵੀ ਕਰਨਗੇ। ਇਹੋ ਜਿਹੇ ਫੁੱਲ ਬੂਟੇ ਲਾ, ਮੈਂ ਕਹਿੰਦਾ ਜੀ ਅਸੀਂ ਜੋ ਸੋਚੀ ਬੈਠੇ ਨਾ ਤੇ ਆਮ ਪਾਰਟੀ ਸੋਚੀ ਬੈਠੀ ਆ, ਤੇ ਜਦੋਂ ਸਾਰਾ ਕੁਝ ਬਣ ਗਿਆ ਨਾ ਤੇ ਦੁਨੀਆ ਯਾਦ ਕਰੂਗੀ ਵੀ ਠੀਕ। ਭਾਈ ਜੀ, ਮੈਂ ਇਹ ਕਹਿੰਦਾ ਵੀ ਕਿਸੇ ਗੁੰਮਰਾਹ ਨਾ ਹੋਵੋ। ਤੁਸੀਂ ਪਹਿਲਾਂ ਪਾਰਟੀ ਦੇ ਨਾਲ ਜੁੜੋ, ਤੁਸੀਂ ਵੇਖੋ ਉਹਨਾਂ ਦੀਆਂ ਨੀਤੀ ਕਿਹੋ ਜਿਹੀ ਆ, ਉਹਨਾਂ ਦੀ ਨੀਅਤ ਕਿਹੋ ਜਿਹੀ ਆ। ਇੱਕ ਮੌਕਾ, ਜਦੋਂ ਕੇਜਰੀਵਾਲ ਜੀ ਨੇ ਕਿਹਾ ਸੀ ਇੱਕ ਮੌਕਾ, ਇੱਕ ਮੌਕਾ, ਤਾਂ ਵੇਖੋ ਤੁਹਾਡੇ ਸਾਹਮਣੇ ਤਿੰਨ ਮੌਕੇ ਦਿੱਤੇ ਲੋਕਾਂ ਨੇ, ਚੰਗੇ ਸੀ ਤਾਂ ਹੀ ਹੈ ਨਾ। ਤੇ ਅਸੀਂ ਵੀ ਇਹੀ ਕਿਹਾ ਸੀ ਵੀ ਇੱਕ ਮੌਕਾ ਦੇ ਕੇ ਵੇਖੋ, ਜੇ ਚੰਗੇ ਹੋਣ, ਚੰਗੇ ਕੰਮ ਕਰਾਂਗੇ, ਤੁਸੀਂ ਅਗਲੀ ਵਾਰ ਵੋਟਾਂ ਪਾ ਦੇ, ਨਹੀਂ ਤਾਂ ਨਾ ਪਾਇਆ ਜੇ। ਹੁਣ ਵੀ ਪ੍ਰਮਾਤਮਾ ਕਿਰਪਾ ਕਰੇ, ਆ ਤੁਹਾਡੇ ਸਾਹਮਣੇ ਯਾਦ ਰੱਖਿਆ ਜੇ ਅੱਜ ਦੀ ਗੱਲ, ਇਲੈਕਸ਼ਨ ਆਉਣਾ ਵਾ, ਮੈਂ ਕੋਈ ਵੋਟਾਂ ਦੇ ਇਹੀ ਗੱਲ ਕਹਿਣੀ ਆ ਵੀ ਜੇ ਤਾਂ ਮੈਂ ਚੰਗੇ ਕੰਮ ਕੀਤੇ ਆ ਤੇ ਵੋਟਾਂ ਪਾ ਦਿਓ, ਨਹੀਂ ਤਾਂ ਬੇਸ਼ੱਕ ਨਾ ਪਾਇਆ ਜੇ। ਮੈਨੂੰ ਪਤਾ ਨਾ, ਮੈਂ ਤਿੰਨਾਂ ਜਿਹੜੇ ਸਾਲ ਰਹਿ ਗਏ, 2, 2.25 ਸਾਲ, 2.5 ਸਾਲ, ਮੈਂ ਇੰਨੇ ਕੁ ਕੰਮ ਕਰਨੇ ਆ, ਮੈਂ ਕਹਿੰਦਾ ਇਲਾਕੇ ਨੇ ਸੋਚਿਆ ਹੀ ਨਹੀਂ ਹੋਣਾ।
ਵੀ ਲੋਕ ਵੋਟ ਆਪਣੇ
ਕਹਿੰਦਾ ਤੁਸੀਂ ਆ ਤੁਹਾਡੇ ਸਾਹਮਣੇ ਹੀ ਆ, ਬੱਸ ਪਾਰਕ ਇੱਥੇ ਹੈਗਾ ਕਿਤੇ ਘੁੰਮਣ ਫਿਰਨ ਵਾਸਤੇ? ਉਧਰ ਉਹ ਬਣਦਾ ਪਿਆ ਕਚਹਿਰੀਆਂ 'ਚ। ਬੱਸ ਅੱਡੇ ਮਨਜ਼ੂਰ ਹੋ ਗਏ ਆ, ਬਸ ਉਹ ਪੈਸੇ ਮੇਰਾ ਖਿਆਲ ਕੱਲ੍ਹ ਨੂੰ ਪੈ ਜਾਣ, ਪਰਸੋਂ ਪੈ ਜਾਣ। ਉੱਥੇ ਟਰੀਟਮੈਂਟ ਪਲਾਂਟ ਲੱਗ ਰਿਹਾ ਵਾ ਮੱਲਾਂ ਵਾਲੇ, ਮਖੂ, ਜੀਰੇ। ਇੱਕ ਇੱਕ ਪਲਾਂਟ ਤੇ 75-75 ਕਰੋੜ ਰੁਪਈਆ ਖਰਚ ਆਉਣਾ।
ਤੁਸੀਂ ਕਰੋੜਾਂ ਦੀ ਗੱਲ ਕੀਤੀ ਹੈ ਜੀ, ਮੇਰੇ ਮਨ 'ਚ ਇੱਕ ਸਵਾਲ ਆ ਗਿਆ, ਚਲੋ ਮੁੱਦਾ ਵੱਖਰਾ ਸੀ। ਕੁਲਬੀਰ ਜੀਰਾ ਜੀ ਨੇ ਲਾਈਵ ਹੋ ਕੇ ਕਿਹਾ ਸੀ ਕਿ 29 ਕਰੋੜ ਰੁਪਈਆ ਜਿਹੜਾ ਵਾ ਉਹ ਸਰਪੰਚੀ ਤੋਂ ਕਟਾਰੀਏ ਪਰਿਵਾਰ ਨੇ ਕਮਾ ਲਿਆ ਵਾ, ਸਰਪੰਚਾਂ ਤੋਂ 29 ਕਰੋੜ ਰੁਪਈਆ ਲਿਆ। ਮੇਰੇ ਕੋਲ ਔਨ ਰਿਕਾਰਡ ਉਹ ਕਹਿੰਦੇ ਵੀ ਪਿਆ ਆ, 29 ਕਰੋੜ ਰੁਪਈਆ ਸਰਪੰਚੀ ਚੋਂ ਕਮਾ ਗਿਆ। ਸਹੀ ਸਹੀ ਦੱਸਿਓ, ਕੀ ਇਹ ਚੱਕਰ ਆ?
ਇਹ ਮੈਂ ਇੰਜ ਕਰਦਾ ਵਾਂ, ਇਹ ਮੈਨੂੰ, ਮੈਂ ਹਿਸਾਬ ਸਾਰਾ ਦੇ ਦਿੰਦਾ ਇਹਨਾਂ ਨੂੰ, ਤੇ ਮੈਨੂੰ ਤੇ 2-3 ਕਰੋੜ ਹੀ ਦੇ ਦੇਣ ਤੇ ਬਾਕੀ ਸਾਰਾ ਇਹ ਲੈ ਜਾਣ।
ਅੱਛਾ।
ਹਾਂ, ਮੈਂ ਗੁਰਦੁਆਰੇ ਚੜ੍ਹ ਕੇ ਕਹਿ ਦੂੰਗਾ ਤੇ ਮੈਨੂੰ ਕਰੋੜ ਹੀ ਦੇ ਦਿਓ, ਬਾਕੀ ਸਾਰੇ ਤੁਹਾਡੇ।
ਨਹੀਂ ਤੇ ਫਿਰ ਉਹ 29 ਕਰੋੜ ਇੰਨੇ ਦਾਅਵੇ ਨਾਲ ਕਹਿ ਰਹੇ, ਕੋਈ ਝੂਠ ਹੀ ਬੋਲ ਰਿਹਾ?
ਮੈਂ ਜਦੋਂ ਮੈਂ ਕਹੀ ਜਾਂਦਾ ਵੀ ਮੈਨੂੰ ਕਰੋੜ ਦੇ ਦਿਆ ਜੇ, ਮੈਂ ਹਿਸਾਬ ਦੇ ਦੇਣਾ, ਹਿਸਾਬ ਇਹ ਦਊਂਗਾ ਨਾ, ਗੁਰਦੁਆਰੇ ਚੜੂੰਗਾ, ਇਹ ਵੀ ਚੜ੍ਹ ਜਾਵੇ ਤੇ ਮੈਂ ਜੇ ਗੱਲ ਝੂਠ ਮਾਰਾਂ ਤੇ ਮੈਨੂੰ ਮਾਲਕ ਪਛਾਣੂਗਾ ਤੇ ਮੈਂ ਇਹਨੂੰ ਹਿਸਾਬ ਦੇ ਦੇਣਾ ਤੇ ਬਾਕੀ ਇਹ ਮੈਨੂੰ ਪੂਰਾ ਕਰ ਦੇਵੇ। 29 ਕਰੋੜ, 29 ਕਰੋੜ ਵਿਖਾ ਦੇਵੇ ਤੇ ਮੈਂ ਉਹਦੇ ਚੋਂ ਸਿਰਫ 1 ਲੱਖ ਮੈਨੂੰ ਕਰੋੜ ਦੇ ਦੇਵੇ, ਬਾਕੀ ਸਾਰਾ ਇਹਨੂੰ ਦਿੱਤਾ।
ਚਲੋ ਫਿਰ ਜੇ
5 ਕਰੋੜ 82 ਲੱਖ ਰੁਪਈਆ ਮਤਲਬ ਉਹਦੀ ਲਾਗਤ ਨਾਲ ਵਾਟਰ ਸਪਲਾਈ ਦਾ ਇੱਥੇ ਟੈਂਡਰ ਹੋ ਗਿਆ ਮੱਖੂ ਦੇ ਵਿੱਚ।
ਮੱਖੂ ਦੇ ਵਿੱਚ ਜੀ?
ਹਾਂ, 2,82,000 ਦਾ ਉੱਥੇ ਹੋਇਆ ਆਪਣਾ ਮੱਲਾਂ ਵਾਲੇ।
ਓਕੇ ਜੀ।
ਹਾਂ, ਵਾਟਰ ਸਪਲਾਈ ਵਾਸਤੇ ਟੈਂਡਰ ਹੋ ਗਿਆ, ਉਹਦੀ ਪੇਮੈਂਟ ਆ ਚੁੱਕੀ ਆ।
ਠੀਕ ਹੈ ਜੀ।
ਉਹਦੇ ਜਲਦੀ ਜਲਦੀ 2 ਕਰੋੜ 82 ਲੱਖ।
2 ਕਰੋੜ 82 ਲੱਖ ਦਾ ਜਿਹੜਾ ਉਹ ਹੋ ਰਿਹਾ।
ਉਹ ਮੱਲਾਂ ਵਾਲੇ ਤੇ ਮਖੂ ਹੈਗਾ ਵਾ ਤੇ 5 ਕਰੋੜ ਤੇ 80 ਲੱਖ ਰੁਪਈਆ, 5 ਕਰੋੜ 80 ਲੱਖ ਆ ਚੁੱਕਾ ਵਾ, ਕੰਮ ਸ਼ੁਰੂ ਹੋਣਾ ਬਸ ਹੁਣ। ਤੇ ਦੂਜਿਆਂ ਦਾ ਵੀ ਸਾਰਾ ਜਿਹੜਾ ਬੱਸ ਸਟੈਂਡ ਉੱਥੇ ਮੱਲਾਂ ਵਾਲੇ, ਠੀਕ ਹੈ, ਮੈਂ ਉਸ ਟਾਈਮ ਸਟੇਜਾਂ ਤੇ ਕਹਿੰਦਾ ਰਿਹਾ ਵੀ ਆਹ ਕੁਛ, ਪਰ ਇਹ ਗੱਲ ਆ, ਜੇਕਰ ਅਜੇ 2.5 ਸਾਲ, 2.25 ਸਾਲ ਪਏ ਆ, ਜੇਕਰ ਓਨਾ ਚਿਰ ਚ ਮੈਂ ਜਿਹੜੇ ਵਾਅਦੇ ਕੀਤੇ ਪੂਰੇ ਨਾ ਕਰਾਂ ਤੇ ਵੋਟ ਨਾ ਪਾਇਆ ਜੇ। ਹਾਂ, ਦੇਰ ਹੋ ਸਕਦੀ ਆ, ਇਹ ਨਹੀਂ ਗੱਲ ਵੀ ਮੈਂ ਹਰ ਇੱਕ ਵਾਅਦਾ ਪੂਰਾ ਕਰੂੰਗਾ। ਹੁਣ ਉਹ ਜਗ੍ਹਾ ਅਸੀਂ ਵੇਖ ਲਈ ਆ, ਬੱਚਿਆਂ ਵਾਸਤੇ ਐਡਾ ਵੱਡਾ ਸਟੇਡੀਅਮ ਬਣਾਉਣ ਲੱਗਾ ਮੱਲਾਂ ਵਾਲੇ, ਮੇਰਾ ਖਿਆਲ ਕਿਤੇ ਵੀ ਨਹੀਂ ਇਹੋ ਜਿਹਾ ਹੋਊਗਾ, ਐਡਾ ਵਧੀਆ ਬਣਾਉਣ ਲੱਗੇ।
ਮੱਲਾਂ ਵਾਲੇ ਦੇ ਵਿੱਚ?
ਮੱਲਾਂ ਵਾਲੇ 'ਚ। ਉਹ ਥੋੜਾ ਜਿਹਾ ਚਲੋ ਹੈਗਾ 2-3 ਕਿਲੋ, ਜਦੋਂ ਬੱਚੇ ਨੇ ਮਨ ਬਣਾਇਆ, ਜਿਹਨੇ ਖੇਡਣ ਜਾਣਾ ਉਹਨੂੰ 2 ਕਿਲੋਮੀਟਰ ਕੋਈ ਐਡੀ ਗੱਲ ਨਹੀਂ ਗੀ। ਉੱਥੇ ਨੇੜੇ ਤੇੜੇ ਜਗ੍ਹਾ ਨਹੀਂ ਸੀ ਹੈਗੀ। ਇੱਥੇ ਵੀ ਕੱਲ੍ਹ ਮੈਂ ਉੱਥੇ ਮੱਲਾਂ ਵਾਲੇ ਨੀਂਹ ਪੱਥਰ ਰੱਖ ਕੇ ਆਇਆ ਮੈਂ। ਵੇਖੋ ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਵੀ ਕਬਰਸਤਾਨ ਦਾ ਸੋਚਿਆ ਹੀ ਨਹੀਂ। ਤੇ ਉੱਥੇ ਐਡਾ ਐਡਾ ਝੱਲ ਬਣਿਆ ਪਿਆ, ਬੁਰੇ ਹਾਲ। ਤੇ ਉਹ ਸਾਰੇ ਉੱਥੋਂ ਦੇ ਜਿਹੜੇ ਕ੍ਰਿਸਚਨ ਲੋਕ ਸੀਗੇ, ਉਹਨਾਂ ਨੇ ਮੈਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ, ਉਹ ਮੈਂ ਕੱਲ੍ਹ ਉਹਦਾ ਨੀਂਹ ਪੱਥਰ ਰੱਖ ਕੇ ਆਇਆ। ਕਿੰਨੇ ਸੌ ਫੁੱਟ ਦੱਸਿਆ, 6 ਕਿੱਲਿਆਂ ਦੀ ਚਾਰ ਦੀਵਾਰੀ ਆ, 6 ਕਿੱਲੇ ਕੁਛ ਉੱਤੇ ਆ ਥੋੜੇ ਮਰਲੇ, ਉਹਨਾਂ ਦੀ ਚਾਰ ਦੀਵਾਰੀ ਦਾ ਕੱਲ੍ਹ ਨੀਂਹ ਪੱਥਰ ਰੱਖਿਆ ਤੇ ਨਾਲ ਹੀ ਜਾ ਕੇ ਵੇਖ ਲਓ ਮਿਸਤਰੀ ਲੱਗੇ ਹੋਏ। ਅੱਜ ਕਿੰਨੀਆਂ ਨੂੰ ਮੇਰਾ ਖਿਆਲ ਵਾਹਵਾ ਚੱਕਤੀਆਂ ਉਹਨਾਂ ਨੇ।
ਤੇ ਐਮਸੀ ਇਲੈਕਸ਼ਨ ਆ ਰਿਹਾ, ਕਿਵੇਂ ਤਿਆਰੀਆਂ ਨੇ ਫਿਰ ਐਮਸੀ ਇਲੈਕਸ਼ਨ ਦੀਆਂ ਪੂਰੀਆਂ?
ਫੁੱਲ ਤਿਆਰੀਆਂ ਜੀ।
ਇੱਕ ਵਿਰੋਧੀਆਂ ਦਾ ਇਹ ਕਹਿਣਾ ਕਿ ਐਮਸੀ ਇਲੈਕਸ਼ਨ ਕਰਾਇਓ, ਕੋਈ ਜੇ ਧੱਕੇਸ਼ਾਹੀ ਨਾ ਹੋਵੇ, ਐਮਸੀ ਇਲੈਕਸ਼ਨ ਜਿਹੜਾ ਵਾ ਉਹ ਨਿਰਪੱਖ ਕਰਾਇਓ।
ਬਾਈ ਜੀ, ਅੱਗੇ ਵੀ ਨਿਰਪੱਖ ਸੀਗਾ। ਵੇਖੋ ਇੱਕ ਮਿੰਟ, ਜਾਂ ਤਾਂ ਜਿਹੜੇ ਬੰਦਿਆਂ ਨੇ ਉੱਥੇ ਸਾਰੀ ਗੱਲ ਵੇਖੀ ਆ, ਉਹ ਮੈਨੂੰ ਸਾਬਤ ਕਰ ਦੇਣ। ਲਾਈਨਾਂ ਲੱਗੀਆਂ ਸੀ, ਲਾਈਨਾਂ 'ਚ ਕੋਈ ਉਹਨਾਂ ਨੂੰ, ਮੈਂ ਤਾਂ ਨਹੀਂ ਸੀ ਇੱਥੇ, ਮੈਂ ਤਾਂ ਉਦੋਂ ਫਿਰੋਜ਼ਪੁਰ ਸੀ। ਤੇ ਉਹ ਮੁੰਡਿਆਂ ਨੇ ਇਹ ਗੱਲ ਕਹੀ ਵੀ ਆਹ ਲਾਈਨਾਂ ਲੱਗੀਆਂ ਵਾ, ਜਿਹੜੇ ਹੁਣ ਸਵੇਰੇ ਸੁਵਖਤੇ ਦੇ ਆਣ ਕੇ ਲਾਈਨ 'ਚ ਲੱਗੇ ਆ, ਇਹ ਉਹ ਬਰਦਾਸ਼ਤ ਕਰਨਗੇ ਵੀ ਸਾਨੂੰ ਕੱਟ ਕੇ ਤੇ ਅਗਲੇ ਪਾਸੇ ਕੋਈ ਬੰਦਾ ਆਣ ਕੇ ਲੱਗ ਜੇ? ਉਹਨਾਂ ਨੇ ਚਾਰ ਬੱਸਾਂ ਭਰ ਕੇ, ਅਫਸਰਾਂ ਨਾਲ ਗਾਂਢਾ ਤੋਪਾ ਕਰਕੇ ਚਾਰ ਬੱਸਾਂ ਭਰ ਕੇ ਲਿਆ ਕੇ ਤੇ ਅਗਲੇ ਪਾਸੇ ਲਾਤੀਆਂ।
ਤੁਹਾਡੇ ਜਿਹੜੇ ਬੰਦੇ ਸੀ ਉਹਨਾਂ ਦੇ ਅੱਗੇ ਲਾਤੀਆਂ।
ਹਾਂ, ਤੇ ਉਸ ਗੱਲ ਤੋਂ ਉਹਨਾਂ ਨੇ ਰੌਲਾ ਪੈ ਗਿਆ।
ਰੌਲਾ ਪੈ ਗਿਆ।
ਚਲੋ, ਉਦੋਂ ਨਿਬੜ ਗਿਆ। ਜਿਹੜਾ ਉਦੋਂ ਇੱਕ ਦਿਨ ਪਹਿਲਾਂ ਹੋਇਆ, ਇੱਕ ਉਹ ਇਹ ਕਹਿੰਦਾ ਵੀ ਮੈਂ ਤਾਂ ਇਹ ਕਾਗਜ਼ ਭਰਾਉਣ ਆਇਆ ਸੀਗਾ ਤੇ ਕਾਗਜ਼ ਨਹੀਂ ਸੀ ਭਰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ, ਕੀ ਗੱਲ ਹੋਈ? ਉਹ ਕਹਿੰਦੇ ਆ ਜੀ ਲਾਈਨ ਲੱਗੀ ਸੀ, ਅਸੀਂ ਇਹਨਾਂ ਨੂੰ ਆਖਿਆ ਬਾਈ ਜੀ ਲਾਈਨ 'ਚ ਆ ਜਾਓ, ਅਸੀਂ ਰੋਕਦੇ ਨਹੀਂਗੇ, ਲਾਈਨਾਂ ਲੱਗੀਆਂ, ਤੁਸੀਂ ਵੀ ਆਣ ਕੇ ਮਗਰ ਖੜ ਜਾਓ ਫਾਈਲਾਂ ਲੈ ਕੇ। ਤੇ ਇਹ ਕਹਿੰਦਾ ਜੀ ਮੈਂ ਤਾਂ ਚੱਲਿਆ ਸੀ ਕਾਗਜ਼ ਭਰਾਉਣ, ਤੇ ਕਾਗਜ਼ ਮੈਨੂੰ ਵਿਖਾਵੇ ਕਿਹਦੇ ਹੱਥ 'ਚ ਫਾਈਲ ਆ। ਵੀਡੀਓ ਅੱਜ ਸਾਡੇ ਕੋਲ ਹੈਗੀਆਂ ਸਾਰੀਆਂ।
ਬੰਦੂਕਾਂ।
ਹਾਂ, ਤੇ ਇਹਨਾਂ ਦੇ ਹੱਥ 'ਚ, ਇਹਨਾਂ ਦੇ ਬੰਦਿਆਂ ਦੇ ਹੱਥ 'ਚ ਬੰਦੂਕਾਂ, ਬੇਸਬਾਲ, ਕਿਰਪਾਨਾਂ। ਮੈਂ ਵਿਖਾ ਦਿੰਦਾ ਵੀਡੀਓ ਕੱਢ ਕੇ।
ਹੈ ਵੀਡੀਓ ਸਾਡੇ ਕੋਲ ਵੀ ਹੈਗੀਆਂ ਵੀਡੀਓ।
ਇਹ ਸਾਰੀਆਂ ਗੱਲਾਂ ਐਵੇਂ ਬਥਾਵੀਆਂ ਮਾਰੀ ਜਾਂਦਾ।
ਤੇ ਪਰ ਕਟਾਰੀਆ ਸਾਹਿਬ, ਉਹਨਾਂ ਨੇ ਇਹ ਵੀ ਟਿਕ ਹੋ ਕੇ ਕਿਹਾ ਕਿ ਮੈਂ ਜੱਟ ਦਾ ਪੁੱਤ ਹਾਂ, ਮੇਰਾ ਟਾਈਮ ਆਉਣ ਵਾਲਾ ਤੇ ਇਹਨਾਂ ਦਾ ਹਿਸਾਬ ਜਿਹੜਾ ਵਾ ਕੱਲੇ ਕੱਲੀ ਚੀਜ਼ ਦਾ ਲਊਂਗਾ ਇਹਨਾਂ ਤੋਂ। ਇਹ ਤਕੜੇ ਹੋ ਕੇ ਕਹਿੰਦੇ ਜੋ ਕਰਨਾ ਕਰ ਲੈਣ, ਫਿਰ ਭੱਜਣ ਨਾ ਗਰਾਊਂਡ ਛੱਡ ਕੇ।
ਮੈਂ ਕਿਹਾ ਗਰਾਊਂਡ ਛੱਡ ਕੇ ਕੱਲੇ ਕੱਲੇ ਦਾ ਹਿਸਾਬ ਤਾਂ ਮੈਂ ਲਊਂਗਾ, ਚਿੰਤਾ ਨਾ ਕਰ। ਇਹ ਤਾਂ ਪਤਾ ਲੱਗੂ ਕਿਹੜਾ ਹਿਸਾਬ ਲੈਂਦਾ। ਮੈਂ ਚਲੋ ਜੱਟ ਦਾ ਪੁੱਤ ਤਾਂ ਨਹੀਂ ਹੈ, ਤਾਂ ਮਹਾਜਨ ਦਾ ਵਾਂ, ਪਰ ਇਹ ਨਹੀਂ ਗੱਲ ਵੀ ਕਿਤੇ ਮੈਂ ਉਹਦੇ ਕੋਈ ਜ਼ਿਆਦੇ ਹੱਥ ਲੱਗੇ।
ਬਿਲਕੁਲ। ਜਾਤ ਪਾਤ 'ਚ ਅਸੀਂ ਵਿਸ਼ਵਾਸ ਨਹੀਂ ਕਰਦੇ, ਅਸੀਂ ਵਿਸ਼ਵਾਸ ਨਹੀਂ ਕਰਦੇ। ਮੈਂ ਉਹਨਾਂ ਦੀ ਭਾਸ਼ਾ ਦੱਸੀ ਤੁਹਾਨੂੰ।
ਆਹੋ, ਮੈਂ ਵੀ ਉਸੇ ਭਾਸ਼ਾ 'ਚ ਤਾਂ ਹੀ ਕਿਹਾ ਨਾ। ਮੈਂ ਤਾਂ ਪੁੱਛੋ ਕਿਸੇ ਨੂੰ ਫਰਕ ਗਿਣਦਾ ਵਾਂ ਕੋਈ? ਮਹਾਜਨ ਲਾਲ, ਮੇਰੇ ਸਾਰੇ ਜੱਟਾਂ ਦੇ ਮੁੰਡੇ ਯਾਰ, ਮਹਾਜਨਾਂ ਦੇ ਵੀ ਯਾਰ, ਮੇਰੇ ਕੋਲ ਕ੍ਰਿਸਚਨ ਬਰਾਦਰੀ ਦੇ ਕਿੰਨੇ ਮੇਰੇ ਦੋਸਤ।
ਨਹੀਂ, ਉਹ ਕਹਿ ਰਹੇ ਸੀ, ਉਹਨਾਂ ਨੇ ਇੰਨੀ ਕੌਨਫੀਡੈਂਸ ਨਾਲ ਕਿਹਾ ਵੀ ਮੇਰਾ ਟਾਈਮ ਆਉਣ ਵਾਲਾ ਵਾ, ਅਗਲਾ ਟਾਈਮ ਜਿਹੜਾ ਮੇਰਾ ਵਾ, ਤੇ ਫਿਰ ਵੇਖੋ ਕਿਵੇਂ ਭਾਜੀਆਂ ਲੱਥਦੀਆਂ ਵਾ।
ਮੈਂ ਕਿਹਾ ਜੀ, ਹੁਣ ਮੈਂ ਤੁਸੀਂ ਕਹੋਗੇ ਤੇ ਇਹ ਕੀ ਕਰਦਾ, ਮੈਂ ਥਾਪੀ ਮਾਰ ਕੇ ਕਹਿੰਦਾ ਚੈਲੰਜ ਆ ਮੇਰਾ, ਜੇ ਸੀਟ ਕੱਢ ਜਵੇ ਤਾਂ ਨਰੇਸ਼ ਕਟਾਰੀਆ ਜਿੱਤ ਕੇ ਆਊਗਾ ਇੱਥੇ ਹੀ ਤੁਹਾਡੇ ਸਾਹਮਣੇ। ਵਾਹਿਗੁਰੂ ਦੀ ਕਿਰਪਾ ਚਾਹੀਦੀ ਆ, ਇੰਨਾ ਕੰਮ ਕਰੂੰਗਾ, ਜੇ ਘਰੇ ਬੈਠਾ ਨਾ ਜਿੱਤਾਂ ਤਾਂ ਕਹਿ ਦਿਆ ਜੇ। ਇੰਨੇ ਕੁ ਕੰਮ ਸੋਚੀ ਬੈਠਾ ਵਾਂ। ਠੀਕ ਆ, ਮੈਨੂੰ ਪਤਾ ਵਾ ਲੋਕਾਂ ਨੇ ਕਹਿਣਾ ਵੀ ਅਜੇ ਤਾਂ ਨਹੀਂ ਤੁਸੀਂ ਪੂਰਾ ਕੀਤਾ। ਸਾਰਾ ਕੁਝ ਪੂਰਾ ਕਰਾਂਗੇ। 1000 ਰੁਪਏ ਗਰੰਟੀ ਜਿਹੜੀ ਦਿੱਤੀ, ਉਹ ਵੀ ਸ਼ੁਰੂ ਕਰਾਵਾਂਗੇ। ਜਿਹੜੇ ਆ ਪਿੰਡ ਪਿੰਡ ਦੇ ਪਾਰਕ ਬਣਾ ਕੇ ਦਿਖਾਵਾਂਗੇ। ਛੱਪੜ ਜਿਹੜੇ ਆ ਉਹ ਐ ਟੋਪੋ ਟੋਪ ਹੋਣਗੇ, ਲੋਕੀ ਸੈਰ ਵੀ ਕਰਨਗੇ ਤੇ ਯਾਦ ਵੀ ਕਰਨਗੇ। ਇਹੋ ਜਿਹੇ ਫੁੱਲ ਬੂਟੇ ਲਾ, ਮੈਂ ਕਹਿੰਦਾ ਜੀ ਅਸੀਂ ਜੋ ਸੋਚੀ ਬੈਠੇ ਨਾ ਤੇ ਆਮ ਪਾਰਟੀ ਸੋਚੀ ਬੈਠੀ ਆ, ਤੇ ਜਦੋਂ ਸਾਰਾ ਕੁਝ ਬਣ ਗਿਆ ਨਾ ਤੇ ਦੁਨੀਆ ਯਾਦ ਕਰੂਗੀ ਵੀ ਠੀਕ ਆ।
ਉਹਨਾਂ ਨੇ ਇਹ ਵੀ ਇੱਕ ਤੁਹਾਡੇ ਤੇ ਰੋਲ ਹੈ ਕਿ ਜਿਹੜਾ ਉਹਨਾਂ ਦੇ ਚਾਚਾ ਜੀ ਜਾਂ ਦੂਜੇ ਮਹਿਕਦੀਪ, ਉਹਨਾਂ ਦਾ ਮਹਿੰਦਰ ਜੀ ਦਾ ਲੜਕਾ ਜਾਂ ਹੋਰ ਜਿਹੜੇ ਅੰਦਰ ਹੋਏ ਨੇ ਰਛਪਾਲ ਸਿੰਘ, ਉਹ ਬਦਲਾਖੋਰੀ ਦੇ ਚੱਕਰ ਚ ਅੰਦਰ ਕਰਾਏ ਆ ਤੁਸੀਂ ਵੀ ਜਾਣਬੁੱਝ ਕੇ।
ਨਹੀਂ ਤੇ ਉਹ ਜਿਹੜੀਆਂ ਵੀਡੀਓ ਬਣੀਆਂ ਉਹ ਸਾਰੀਆਂ ਐਵੇਂ ਫੇਕ ਹੀ ਆ। ਬਦਲਾਖੋਰੀ ਹੋਵੇ, 8 ਕਿੱਲਿਆਂ ਦਾ ਰੌਲਾ, ਤੁਸੀਂ ਅਗਲੇ ਕੋਲੇ ਉਹ ਕਾਗਜ਼ ਪੱਤਰ ਸਾਰੇ ਸਹੀ ਆ, ਲਿਆਓ, ਤੁਸੀਂ ਵੀ ਵਿਖਾ ਦਿਓ ਜਿਹੜਾ ਤੁਹਾਡੇ ਕੋਲੇ ਆ, ਤੇ ਉਹ ਵੀ ਵਿਖਾ ਦਿੰਦਾ। ਮੈਂ ਕਾਹਦੀ ਬਦਲਾਖੋਰੀ? ਬਾਈ ਜੀ, ਉਹਦੀ ਜ਼ਮੀਨ ਆ, ਅਗਲੇ ਨੇ ਜਾ ਕੇ, ਮੈਨੂੰ ਨਹੀਂ ਉਸ ਟਾਈਮ ਪਤਾ ਜਦੋਂ ਵੀ ਉਹਨੇ ਰੋਕਿਆ ਵਾ। ਆਪਸ ਵਿੱਚ ਉਹ ਬੜੇ ਚਿਰ ਦਾ ਮੈਨੂੰ ਉਂਝ ਕਹਿੰਦਾ ਸੀ ਵੀ ਸਾਡੇ ਕੋਲ ਕਾਗਜ਼ ਹੈਗੇ, ਵੇਖ ਲਓ। ਮੈਂ ਕਿਹਾ ਜਦੋਂ ਕੋਈ ਨਹੀਂ ਗੱਲ ਨਹੀਂ, ਜਿੱਦਣ ਮੈਂ ਟਾਈਮ ਲਊਗਾ ਤਾਂ ਆਪਾਂ ਲੈ ਆਵੀਂ ਕਾਗਜ਼। ਅੱਛਾ। ਬਾਈ ਜੀ, ਉਹਨਾਂ ਕੋਲੇ ਮੈਂ ਉਦੋਂ ਬਾਅਦ ਵੇਖੇ ਆ, ਵਾਕਈ ਕਾਗਜ਼ ਹੈਗੇ ਸਾਰੇ, ਅਫਸਰਾਂ ਨੇ ਵੀ ਵੇਖੇ ਆ। ਐਵੇਂ ਨਜਾਇਜ਼ ਤੁਸੀਂ ਹੁਣ ਤੁਹਾਡੇ ਕੋਲੇ ਕੀ ਹੈਗਾ ਸੀ? ਹੁਣ ਐਵੇਂ ਬੜੀਆਂ ਫੜਾਂ ਮਾਰਾਂ, ਮੇਰਾ ਮੂੰਹ ਨਾ ਖੁਲਾਓ।
ਨਹੀਂ, ਨਹੀਂ, ਮੂੰਹ ਨਹੀਂ, ਮੈਂ ਜਿਹੜੇ ਉਹਨਾਂ ਨੇ ਗੱਲ ਕੀਤੀ, ਇੱਕ ਲਾਸਟ ਕੁਐਸਚਨ, ਲਾਸਟ ਕੁਐਸਚਨ। ਉਹਨਾਂ ਨੇ ਕਿਹਾ ਸੀ ਕਿ ਕਟਾਰੀਆ ਸਾਹਿਬ ਕਹਿ ਰਹੇ ਆ ਕਿ ਇਹ ਜਿੱਤਣਾ ਜਿੱਤਣਾ, ਤੁਸੀਂ ਇੱਥੋਂ ਤੱਕ ਦੇਖੋਗੇ ਕਟਾਰੀਆ ਸਾਹਿਬ ਨੂੰ ਤੇ ਟਿਕਟ ਵੀ ਪਤਾ ਨਹੀਂ ਮਿਲਣੀ ਹੈ ਕਿ ਨਹੀਂ।
ਵਾਹ ਜੀ ਵਾਹ, ਪਾਰਟੀ 'ਚ ਜਾ ਕੇ ਵੇਖੋ, ਨਰੇਸ਼ ਕਟਾਰੀਆ ਦਾ ਨਾਂ ਹੈਗਾ ਕਿ ਨਹੀਂ ਹੈਗਾ? ਪਾਰਟੀ, ਕਿਸੇ ਪਾਰਟੀ ਦੇ ਬੰਦੇ ਕੋਲੋਂ ਪੁੱਛੋ ਵੀ ਉਹਦੀ ਛਵੀ ਕਿਹੋ ਜਿਹੀ ਆ ਪਾਰਟੀ ਦੇ ਵਿੱਚ।
ਵੀ ਇਹ ਤੇ ਲੋਕਾਂ ਦੇ ਕੰਮਾਂ ਦੇ ਹਿਸਾਬ ਨਾਲ ਕਟਾਰੀਆ ਸਾਹਿਬ ਵੋਟ ਪਾਉਣੀ ਆ। ਜੇ ਤੁਸੀਂ ਕੰਮ ਕਰੋਗੇ ਤੇ ਲੋਕ ਤੁਹਾਨੂੰ ਹਰਮਨ ਪਿਆਰਾ ਤਾਂ ਕਰਨਗੇ, ਹਜੇ ਤੁਹਾਡੇ ਕੋਲ ਟਾਈਮ ਹੈ ਆ। ਜੇ ਤੁਸੀਂ ਨਹੀਂ ਕਰੋਗੇ ਤੇ ਲੋਕ ਤੁਹਾਨੂੰ, ਕਿਉਂਕਿ ਦੇਖ ਲਓ ਐਡੀਆਂ ਐਡੀਆਂ ਦਿੱਗਜ ਪਾਰਟੀਆਂ ਸੀ ਅਕਾਲੀ ਦਲ ਵਰਗੇ, ਅੱਜ ਲੱਭਦੇ ਨਹੀਂ ਪਏ। ਜਿਹੜੇ ਕਹਿੰਦੇ ਸੀ ਕਿ ਸਾਡੇ ਪੁੱਤੇ ਬਿਨਾਂ ਪੰਜਾਬ 'ਚ ਪੱਤਾ ਨਹੀਂ ਹਿਲਦਾ ਬਾਦਲ ਕੇ, ਅੱਜ ਬਾਦਲ ਕੇ ਵਿਚਾਰੇ ਲੱਭਦੇ ਨਹੀਂ ਪਏ ਕਿਉਂਕਿ ਉਹਨਾਂ ਨੇ ਕੰਮ ਨਹੀਂ ਕੀਤੇ। ਤੇ ਇਹ ਵੀ ਹੁਣ ਇਹ ਤੁਹਾਨੂੰ ਤੋਂ ਉਧਰ ਵੇਖਣਾ ਪਊਗਾ ਵੀ ਜੇ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਵੋਟ ਪਊਗੀ।
ਸਬਕ ਲੈਣਾ ਚਾਹੀਦਾ ਸਾਨੂੰ ਵੀ ਜਿਹੜੇ ਕੰਮ ਨਹੀਂ ਕਰਦੇ ਲੋਕ, ਜਿਵੇਂ ਘਿਓ ਦੇ ਮੱਖੀ ਕੱਢ ਕੇ ਬਾਹਰ ਮਾਰੀਦੀ, ਐਵੇਂ ਮਾਰਦੇ ਆ। ਕੰਮ ਕਰਾਂਗੇ, ਇਹ ਤਾਂ ਐਵੇਂ ਥੁੱਕ ਨਾਲ ਵੜੇ ਨਹੀਂ ਪੱਕਦੇ ਕਦੇ।
ਇੱਕ ਮੈਂ ਕਟਾਰੀਆ ਸਾਹਿਬ ਨੂੰ ਬਸ ਇਹੀ ਬੇਨਤੀ ਕਰਨੀ ਵੀ ਆਪਣੇ ਨਾਲ ਇਲਾਕੇ ਦੀ ਇੱਕ ਆਹ ਮੰਗ ਜਿਹੜੀ ਆ ਪੁਲ ਵਾਲੀ, ਜਿਵੇਂ ਅੱਜ ਵੀ ਸਾਰੀ ਸੰਗਤ ਖਲੋਤੀ ਤੇ ਤੁਹਾਡੇ ਮੀਡੀਆ 'ਚ ਹੀ ਸਾਰਿਆਂ ਨੇ ਬੋਲਿਆ ਸੀਗਾ, ਇਹ ਆਪਾਂ ਜਲਦੀ ਸੀਐਮ ਸਾਹਿਬ ਨੂੰ ਕਹਿ ਕੇ ਤੇ ਇਹ ਮੰਗ ਕਰਾਈਏ।
ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਏਡਾ ਨਹੀਂ
ਗੱਲ। ਇਹ ਸੈਂਟਰ ਦਾ ਮਹਿਕਮਾ।
ਪਤਾ ਕੀ ਅੜਚਣ ਹੈ, ਰੱਬ ਜਾਣਦਾ ਹੈ।
ਰੇਲਵੇ,
ਇਹ ਲੋਕਾਂ ਨੂੰ ਕਹਿ ਦਿੰਦੇ ਆ, ਐਂ ਕਰਾਂਗੇ, ਉਹ ਕਰਾਂਗੇ। ਤੇ ਇਹ 5 ਸਾਲ ਰਹੀ ਆ ਸਰਕਾਰ, ਉਦੋਂ ਇੱਥੇ ਧਰਨਾ ਲਾਇਆ ਸੀਗਾ, ਮੈਂ ਵੀ ਉੱਥੇ ਸੀ। ਇਹਨੇ ਕੀ ਕੁਛ ਬੋਲਿਆ ਸੀਗਾ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕਰਾਉਂਦਾ ਕਿਉਂ ਨਹੀਂ ਗਾ? 5 ਸਾਲ ਲੰਘ ਗਏ, ਇਹਨੇ ਕੀ ਕੀਤਾ ਵਾ? ਇਹ ਮੈਨੂੰ ਦੱਸੇ ਤਾਂ ਸੀ ਵੀ ਆਹ ਮੈਂ ਡਿਵੈਲਪਮੈਂਟ ਕੀਤੀ ਹੈ, ਨਾਲੀਆਂ ਬਣਾਤੀਆਂ, ਗਲੀਆਂ, ਡਿਵੈਲਪਮੈਂਟ ਹੈ ਯਾਰ। ਡਿਵੈਲਪਮੈਂਟ। ਸਾਡੇ ਬੱਚਿਆਂ ਦਾ ਭਵਿੱਖ ਕੀ ਬਣਾਇਆ ਇਹਨੇ? ਬੱਚੇ ਕਿਹੜੇ, ਮੈਂ ਕਹਿੰਦਾ ਇੱਥੇ ਮੱਲਾਂ ਵਾਲੇ ਵਾ ਵੇਖੋ ਜਾ ਕੇ, ਜਦੋਂ ਬੱਚੇ ਲੰਘਦੇ ਤੇ ਤਰਸ ਆਉਂਦਾ ਯਾਰ, ਐਡਾ ਐਡਾ ਪਾਣੀ। ਉਹ ਇਹਨਾਂ ਦਾ ਫਰਜ਼ ਸੀ ਨਾ, ਮੈਂ ਤਾਂ ਹੁਣ ਆਇਆ ਵਾਂ ਇਹਨਾਂ ਦਾ, ਮੈਂ ਤਾਂ ਹੁਣ ਲੱਗਾ ਸ਼ੁਰੂ ਕਰਾਉਣ ਇੱਕ ਅੱਧੇ ਦਿਨ 'ਚ। ਉੱਥੇ ਨੀਂਹ ਪੱਥਰ ਰੱਖਣ ਲੱਗੇ ਆ, ਉੱਥੇ ਉਹਨੂੰ ਸੜਕ ਵਧੀਆ ਉੱਚੀ ਕਰਕੇ ਬਣਾਉਣ ਲੱਗੇ ਆ। ਪਰ ਇਹ ਨਾਲੀਆਂ ਨਾਲ ਨਾਲ ਵਧੀਆ ਖਾਲੇ ਬਣਨਗੇ। ਤੇ ਆਹ ਨਹਿਰਾਂ 'ਚ ਵੇਖੋ, ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਕੰਮ ਹੋ ਰਿਹਾ।
600 ਯੂਨਿਟ ਬਿਜਲੀ ਫ੍ਰੀ ਕਰਤੀ, ਨਹਿਰਾਂ ਪੱਕੀਆਂ ਕਰਤੀਆਂ, ਹੈਂ, ਯਾਤਰਾ ਤੁਹਾਨੂੰ ਫ੍ਰੀ ਕਰ ਦਿੱਤੀ, ਕਿਤੇ ਪੰਜੀ ਇੱਕ ਨਹੀਂ ਲੱਗਦੀ ਇਨਸਾਨ ਦੀ। ਮੈਂ ਕਹਿੰਦਾ ਜੀ, ਜੱਟ ਜ਼ਿਮੀਂਦਾਰ ਐਤਕੀਂ ਇੰਨਾ ਖੁਸ਼ ਆ, ਬਿਜਲੀ ਕਹਿੰਦੇ ਸਾਨੂੰ ਵਾਧੂ ਰਹੀ ਆ। ਤੇ ਇਹ ਲੋਕ ਐਵੇਂ ਮਰੀ ਜਾਂਦੇ ਫੜਾ ਜੀ, ਉਹ ਇਹ ਤਾਂ ਫੇਲ ਹੋ ਗਏ। ਫੇਲ ਤੁਸੀਂ ਹੋਏ ਕਿ ਅਸੀਂ ਹੋਏ?
ਠੀਕ ਹੈ, ਚਲੋ ਕੋਈ ਗੱਲ ਨਹੀਂ, ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ। ਦਰਸ਼ਕੋ, ਸਾਰੀ ਗੱਲਬਾਤ ਤੁਸੀਂ ਸੁਣ ਲਈ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਵੇਂ ਲੱਗੀ ਗੱਲਬਾਤ। ਸਤਿ ਸ੍ਰੀ ਅਕਾਲ ਜੀ।